ਅਣਚਾਹੀ ਵੰਡ ਨੇ ਰੂਹਾਂ ਨੂੰ ਬਸ ਰੋਗ ਜਿਹਾ ਇੱਕ ਲਾ ਦਿੱਤਾ। ਅਣਚਾਹੀ ਵੰਡ ਨੇ ਰੂਹਾਂ ਨੂੰ ਬਸ ਰੋਗ ਜਿਹਾ ਇੱਕ ਲਾ ਦਿੱਤਾ। ਕਈਆਂ ਨੇ ਆਪਣੀ ਹਉਮੈ ਲਈ ਮਾਸੂਮਾਂ ਨੂੰ ਬਲੀ ਚੜ੍ਹਾ ਦਿੱਤਾ। ਲੀਕਾਂ ਤਾਂ ਖਿੱਚੀਆਂ ਗਈਆਂ ਨੇ, ਪਰ ਕਿੱਥੇ ਲਿਖਿਆ ਢਹਿਣੀਆਂ ਨਹੀਂ। ਅੱਲਾ ਵਾਹਿਗੁਰੂ ਮਿਹਰ ਕਰੇ, ਵੇਖਿਓ ਦੂਰੀਆਂ ਰਹਿਣੀਆਂ ਨਹੀਂ। ਤੁਸੀਂ ਵੇਖਿਓ ਦੂਰੀਆਂ ਰਹਿਣੀਆਂ ਨਹੀਂ।
ਇਹ ਸਤਰਾਂ ਹਨ ਗੁਰਵਿੰਦਰ ਸਿੰਘ ਦੀਆਂ, ਜਿਨ੍ਹਾਂ ਨੂੰ ਸਾਹਿਤਕ, ਸੰਗੀਤ ਅਤੇ ਫਿਲਮ ਦੇ ਖੇਤਰ ਵਿੱਚ ਗਿੱਲ ਰੌਂਤਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹਾਲ ਹੀ ਵਿੱਚ ਉਹਨਾਂ ਦੀ ਪੁਸਤਕ ਰਿਲੀਜ਼ ਹੋਈ ਹੈ, ਜਿਸ ਦਾ ਸਿਰਲੇਖ ਹੈ ਹੈਲੋ ਮੈਂ Lahore ਤੋਂ ਬੋਲਦਾ ਹਾਂ। ਆਖਰ ਗਿੱਲ ਰੌਂਤਾ Lahore ਤੋਂ ਕਿਉਂ ਬੋਲੇ, ਇਹ ਅਸੀਂ ਉਹਨਾਂ ਤੋਂ ਹੀ ਜਾਣਾਂਗੇ। ਮੈਂ ਹਾਂ Surinder Singh Maan। Gill ਸਾਹਿਬ, ਤੁਹਾਨੂੰ ਪਹਿਲਾ ਸਵਾਲ ਹੈ, ਤੁਹਾਡੀ ਪੁਸਤਕ ਹੈ ਮੈਂ Lahore ਤੋਂ ਬੋਲਦਾ, ਕਿਉਂ Lahore ਤੋਂ ਬੋਲਣਾ ਪਿਆ, ਕੀ ਵਲਵਲੇ?
ਬਾਈ ਜੀ, ਲਿਖਣ ਦਾ ਸਬੱਬ, ਮੈਂ 2 ਸਾਲ ਪਹਿਲਾਂ Lahore ਗਿਆ ਸੀਗਾ ਜੀ, 12 ਅਪ੍ਰੈਲ 2022 ਨੂੰ। ਤਾਂ ਪਹਿਲਾਂ ਕੋਈ ਸਕੀਮ ਨਹੀਂ ਸੀਗੀ ਲਿਖਣ ਦੀ ਕਿਤਾਬ ਨੂੰ, ਜਾਂ ਕੋਈ ਪਹਿਲਾਂ ਇਹੋ ਜਿਹਾ ਮਨ 'ਚ ਨਹੀਂ ਸੀ ਗੱਲ ਮੈਂ ਕਿਤਾਬ ਲਿਖੂੰਗਾ। ਤਾਂ Lahore ਜਾ ਕੇ ਜਦੋਂ ਮੈਂ ਪਹਿਲੀ ਕਾਲ ਆਪਦੀ ਮਾਂ ਨੂੰ ਕਰਦਾ ਅਤੇ ਆਖਦਾ, ਹੈਲੋ ਮਾਂ, ਮੈਂ Lahore ਤੋਂ ਬੋਲਦਾ, ਤਾਂ ਉਹ ਮੈਨੂੰ ਕਹਿਣਾ ਇੰਨਾ ਚੰਗਾ ਲੱਗਦਾ, Lahore ਤੋਂ ਬੋਲਦਾ ਕਹਿਣਾ ਇੰਨਾ ਚੰਗਾ ਲੱਗਦਾ ਵੀ ਮੇਰੇ ਮਨ 'ਚ ਉਦੋਂ ਹੀ ਫੁਰਨਾ ਬਣ ਜਾਂਦਾ ਵੀ ਮੈਂ ਇੱਥੇ ਆਉਣ ਦੀ ਯਾਤਰਾ ਦੀ ਸਾਰੀ ਕਿਤਾਬ ਲਿਖੂੰਗਾ ਇਸ ਸਫ਼ਰ ਦੀ, ਅਤੇ ਉਹਦਾ ਨਾਂ ਹੋਊਗਾ ਹੈਲੋ ਮੈਂ Lahore ਤੋਂ ਬੋਲਦਾ।
ਇਸ ਵਿੱਚ ਤੁਸੀਂ ਕਿਹੜੀਆਂ ਚੀਜ਼ਾਂ ਲਿਖੀਆਂ ਵੀ ਇਹ ਕਿਤਾਬ ਨੂੰ ਪੜ੍ਹਨ ਲਈ ਜਿਹੜਾ ਅੱਜ ਦਾ ਨੌਜਵਾਨ ਆ ਉਹ ਉਤਾਵਲਾ? ਕਿੰਨੇ ਐਡੀਸ਼ਨ ਛਪ ਚੁੱਕੇ ਆ, ਉਹਦੇ ਬਾਰੇ ਜਾਣਕਾਰੀ ਦੇ ਦਿਓ।
ਹੁਣ ਜੇ ਆਪਾਂ ਗੱਲ ਕਰ ਰਹੇ ਹਾਂ ਜੀ, ਚੌਥਾ ਐਡੀਸ਼ਨ ਛਪਣਾ ਗਿਆ ਹੋਇਆ ਹੈ, 3 ਐਡੀਸ਼ਨ ਇਸ ਤੋਂ ਪਹਿਲਾਂ ਛਪ ਚੁੱਕੇ ਆ। ਅਤੇ ਉਤਾਵਲਾ ਤਾਂ ਮੈਨੂੰ ਲੱਗਦਾ ਇਹਦੇ 'ਚ ਮਿਆਰੀ ਤੌਰ 'ਤੇ ਗਲਤੀਆਂ ਬਹੁਤ ਹੋ ਸਕਦੀਆਂ ਨੇ, ਪਰ ਇਹਦੇ 'ਚ ਰਲੇਵਾਂ ਨਹੀਂ ਹੈ। ਇਹ ਕਿਤਾਬ ਸਾਦੀ ਭਾਸ਼ਾ ਦੀ ਕਿਤਾਬ ਆ, ਜਿਵੇਂ ਮੈਂ ਬੋਲਦਾ ਇਹ ਇਵੇਂ ਹੀ ਲਿਖੀ ਗਈ ਕਿਤਾਬ ਆ। ਕਿਤਾਬ ਪੜ੍ਹ ਕੇ ਕਿਸੇ ਨੂੰ ਇਹ ਕਿਤਾਬੀ ਅੱਖਰ ਨਹੀਂ ਮਿਲਣਗੇ, ਐਵੇਂ ਲੱਗੂਗਾ ਜਿਵੇਂ ਗਿੱਲ ਰੌਂਤਾ ਆਪੇ ਗੱਲਾਂ ਸੁਣਾ ਰਿਹਾ। ਇਹ ਤਾਂ ਮੈਨੂੰ ਲੱਗਦਾ ਜਿੰਨੀ ਇਹਨੂੰ ਮੁਹੱਬਤ ਮਿਲੀ ਹੈ, ਇਹਦਾ ਇਹ ਕਾਰਨ ਹੈ।
Lahore ਜਾਣ ਦੀ ਚੇਸ਼ਟਾ ਕਿਵੇਂ ਬਣੀ ਤੇ Lahore ਦਰਬਾਰ ਦੇਖਿਆ ਤੇ ਕੀ ਭਾਵਨਾਵਾਂ ਨੇ ਦਿਲ ਦੇ ਵਿੱਚ?
Lahore ਜਾਣ ਦੀ ਚੇਸ਼ਟਾ ਜਿਹੜੀ ਜੀ, ਇਹ ਤਾਂ ਮੈਨੂੰ ਲੱਗਦਾ ਕੁੱਲ ਪੰਜਾਬੀ ਦੇ ਅੰਦਰ ਹੈ। Lahore ਸਾਡੇ ਰਾਜ ਦੀ ਰਾਜਧਾਨੀ ਹੈ, Lahore ਸ਼ਹਿਰ। ਮੈਂ 5-4 ਸਾਲ ਪਹਿਲਾਂ ਤੋਂ ਸਨੈਪਚੈਟ 'ਤੇ ਇੱਕ ਸਨੈਪ ਮੈਪ ਆਉਂਦਾ ਜੀ, ਜਿੱਥੇ ਤੁਸੀਂ ਕਿਸੇ ਵੀ ਸ਼ਹਿਰ ਨੂੰ ਵੇਖ ਸਕਦੇ ਹੋ, ਉੱਥੋਂ ਦੇ ਲੋਕ ਕਿਹੋ ਜਿਹੀਆਂ ਸਟੋਰੀਆਂ ਅਪਲੋਡ ਕਰਦੇ ਨੇ। ਤਾਂ ਮੈਂ ਉੱਥੇ ਜਾ ਕੇ Lahore ਦੀਆਂ ਆਲੇ ਦੁਆਲੇ ਦੀਆਂ ਸਟੋਰੀਆਂ ਦੇਖਦਾ ਸੀ 4-5 ਸਾਲ ਪਹਿਲਾਂ ਤੋਂ, ਅਤੇ ਮਨ ਸੀ ਵੀ ਕਦੇ ਜਾਵਾਂਗੇ। ਤਾਂ ਉੱਥੇ ਗਏ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਅਚਾਨਕ ਸਬੱਬ ਬਣ ਗਿਆ, ਮੇਰੇ ਰਿਸ਼ਤੇਦਾਰਾਂ ਨੇ ਜਾਣਾ ਸੀ, ਮੈਂ ਉਹਨਾਂ ਦੇ ਨਾਲ ਵੀਜ਼ਾ ਲਵਾ ਕੇ ਚਲਿਆ ਗਿਆ। ਤਾਂ ਜਿਹੜੀ ਤੁਸੀਂ ਗੱਲ ਪੁੱਛੀ Lahore ਦਰਬਾਰ ਨੂੰ ਕਿਵੇਂ ਦੇਖਿਆ, Lahore ਕਿਲ੍ਹੇ ਦੇ ਅੰਦਰ ਜਦੋਂ ਤੁਸੀਂ ਐਂਟਰ ਹੁੰਦੇ ਹੋ ਤਾਂ ਨਤਮਸਤਕ ਹੁੰਦੇ ਹੋ ਸ਼ੇਰੇ ਪੰਜਾਬ ਨੂੰ, ਉੱਥੇ ਪਹੁੰਚਦੇ ਹੋ। ਹਾਥੀ ਦਰਵਾਜ਼ਾ ਇੱਕ ਉੱਥੇ, ਜਿੱਥੇ ਹਾਥੀ 'ਤੇ ਬਹਿ ਕੇ ਮਹਾਰਾਜਾ ਕਿਲ੍ਹੇ ਦੇ ਉੱਪਰ ਜਾਂਦਾ ਸੀ। ਫਿਰ ਲਾਹੌਰ ਦਰਬਾਰ ਆ ਜਾਂਦਾ ਹੈ। ਲਾਹੌਰ ਦਰਬਾਰ 'ਚ ਜੇ ਤੁਸੀਂ ਅੱਖਾਂ ਮੀਚ ਕੇ ਖੜ੍ਹੋ 2 ਮਿੰਟ ਤਾਂ ਤੁਹਾਨੂੰ ਮਹਿਸੂਸ ਹੁੰਦਾ ਹੈ ਵੀ ਇਸ ਤਖਤ 'ਤੇ ਸਾਡਾ ਰਾਜਾ ਬੈਠਦਾ ਸੀ ਅਤੇ ਸਭਨਾਂ ਦੇ ਭਲੇ ਦੇ ਇੱਥੋਂ ਫੈਸਲੇ ਹੁੰਦੇ ਸੀ। ਤਾਂ ਉਸ ਦਰਬਾਰ 'ਚ ਖੜ੍ਹ ਕੇ ਤੁਹਾਨੂੰ ਮਹਿਸੂਸ ਹੁੰਦਾ, ਯਾਰ ਅਸੀਂ ਰਾਜਿਆਂ ਦੇ ਪੁੱਤ ਹਾਂ, ਸਾਡੇ ਖੂਨ 'ਚ ਰਾਜਿਆਂ ਦਾ ਖੂਨ ਹੈ। ਤੁਸੀਂ ਮਾਣ ਮਹਿਸੂਸ ਕਰਦੇ ਹੋ।
ਗਿੱਲ ਸਾਹਿਬ, ਇਸ ਲੇਖਣੀ ਤੋਂ ਪਹਿਲਾਂ ਤੁਹਾਡਾ ਸਾਹਿਤਕ ਸਫ਼ਰ ਜਿਹੜਾ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ ਵੀ ਕਿਹੜੀਆਂ ਫਿਲਮਾਂ ਲਿਖੀਆਂ ਤੇ ਕਿਹੜੇ ਗੀਤ ਸੀ?
ਮੈਂ ਜੀ ਲਿਖਣਾ ਤਾਂ 2008 'ਚ ਲਗਭਗ ਸ਼ੁਰੂ ਕੀਤਾ। 2016 'ਚ ਪਹਿਲਾ ਗਾਣਾ ਰਿਕਾਰਡ ਹੋਇਆ, ਕਾਵਾਂ ਵਾਲੀ ਕਦੇ ਨਹੀਂ ਪੰਚਾਇਤ ਚੁਣੀ ਦੀ। ਫਿਰ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਕੰਗਣੀ, ਫਿਰ ਅਨੇਕਾਂ ਗਾਣੇ ਸਤਿਕਾਰ ਮਿਲਿਆ, ਫਿਲਮਾਂ ਦੇ ਗਾਣੇ ਲਿਖੇ। ਜਾਣੀ ਕਿ ਲਗਭਗ 250 ਗਾਣਾ, 250 ਗਾਣੇ ਰਿਕਾਰਡ ਹੋ ਚੁੱਕੇ ਨੇ ਵੱਖ-ਵੱਖ ਆਵਾਜ਼ਾਂ 'ਚ। ਫਿਰ ਉਦੋਂ ਬਾਅਦ ਫਿਲਮਾਂ ਲਿਖਣ ਵੱਲ ਹੋਏ ਤਾਂ ਮੈਂ ਦੋ ਫਿਲਮਾਂ ਲਿਖ ਚੁੱਕਿਆ ਜੀ। ਪਹਿਲੀ ਫਿਲਮ ਕਾਕਾ ਜੀ ਲਿਖੀ ਮੈਂ ਦੇਵ ਖਰੋੜ ਹੋਣਾਂ ਦੀ, ਮਨਦੀਪ ਬੈਨੀਪਾਲ ਨੇ ਡਾਇਰੈਕਟ ਕੀਤਾ ਉਹਨੂੰ। ਦੂਜੀ ਫਿਲਮ ਮੈਂ Yes I Am Student, Sidhu Moosewala ਮੇਰਾ ਦੋਸਤ ਵੀ ਸੀ, ਉਹਨਾਂ ਨੇ ਉਹਦੇ 'ਚ ਐਕਟਿੰਗ ਕੀਤੀ ਅਤੇ ਉਹਦੇ ਵਿੱਚ ਬਤੌਰ ਐਕਟਰ ਵੀ ਮੈਂ ਕੰਮ ਕੀਤਾ ਯੈਸ I am student ਦੇ ਵਿੱਚ। ਅਤੇ ਉਸ ਤੋਂ ਬਾਅਦ ਹੁਣ ਇਹ ਕਿਤਾਬ ਮੇਰੀ ਪਹਿਲੀ ਹੈ।
ਤੁਸੀਂ ਲਾਹੌਰ ਦੀ ਯਾਤਰਾ ਕੀਤੀ, ਆਪਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਤੁਸੀਂ ਕਿਤਾਬ ਵਿੱਚ ਵੀ ਕੀਤਾ। ਮੌਜੂਦਾ ਦੌਰ ਤੋਂ ਜਿਹੜੀ ਪੰਜਾਬੀਆਂ ਦੀ ਗੱਲ ਆ, ਚੜ੍ਹਦੇ ਹੋਣ ਚਾਹੇ ਲਹਿੰਦੇ ਹੋਣ, ਉਹਨਾਂ ਦੇ ਵਿੱਚ ਦੇਸ਼ ਦੀ ਆਜ਼ਾਦੀ ਵੇਲੇ ਜੋ ਇੱਥੇ ਖੂਨ ਖਰਾਬਾ ਹੋਇਆ ਸੀ, ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਵਖਰੇਵਾਂ ਹੁਣ ਪੈਦਾ ਹੋਇਆ, ਜਿਹਨੂੰ ਅਸੀਂ ਪੋਜ਼ੀਟਿਵ ਰੋ ਦੇ ਵਿੱਚ ਦੇਖ ਸਕਦੇ ਹਾਂ?
ਜਦੋਂ ਜੀ ਮੈਨੂੰ ਲੱਗਦਾ ਪਹਿਲੀ ਪੀੜ੍ਹੀ ਨੂੰ ਤਾਂ ਉਜਾੜੇ ਤੋਂ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ ਵੀ ਉਹ ਜ਼ਖਮਾਂ ਨੂੰ ਮਹਿਸੂਸ ਕਰ ਸਕੇ। ਹੁਣ ਉਸ ਤੋਂ ਬਾਅਦ ਵਾਲੀ ਮੈਨੂੰ ਲੱਗਦਾ ਇਹ ਤੀਜੀ ਕੁ ਪੀੜ੍ਹੀ ਹੈ, ਜਿਹੜੀ ਤਾਂਘ ਰਹੀ ਇੱਕ ਦੂਜੇ ਨੂੰ, ਜਿਹੜੀ ਇੱਕ ਦੂਜੇ ਦੀ ਖਿੱਚ ਮਹਿਸੂਸ ਕਰਦੀ ਆ, ਜਿਹੜੀ ਪਿਆਰ ਨਾਲ ਮਿਲਣਾ ਵਰਤਣਾ ਚਾਹੁੰਦੀ ਹੈ, ਜਿਹੜੀ ਪਿਆਰ ਮੁਹੱਬਤ ਵਧਾਉਣਾ ਚਾਹੁੰਦੀ ਆ। ਉੱਧਰਲੇ ਪੰਜਾਬੀਆਂ 'ਚ ਵੀ ਅਤੇ ਇੱਧਰਲੇ ਪੰਜਾਬੀਆਂ 'ਚ ਵੀ ਜਿਹੜੀ ਖਿੱਚ ਆ, ਉਹ ਮੈਨੂੰ ਲੱਗਦਾ ਬਰਾਬਰ ਹੈ। ਹਾਂ, ਜਿਵੇਂ ਸਾਡੇ ਲਾਹੌਰ ਦਾ ਨਾਂ ਸੁਣਦੇ ਰੌਂਗਟੇ ਖੜ੍ਹੇ ਹੋ ਜਾਂਦੇ ਆ, ਸਾਡਾ ਜੀਅ ਕਰਦਾ ਉੱਥੇ ਜਾਈਏ, ਤਾਂ ਉਹ ਵੀ ਅੰਮ੍ਰਿਤਸਰ, ਬਠਿੰਡਾ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਚੰਡੀਗੜ੍ਹ, ਲੁਧਿਆਣਾ, ਪਟਿਆਲਾ ਦਾ ਨਾਂ ਸੁਣਦੇ ਜਾਣੀ ਕਿ ਇੱਕਦਮ ਚੇਤਨ ਹੋ ਜਾਂਦੇ ਨੇ, ਉਹਨਾਂ ਦਾ ਜੀਅ ਕਰਦਾ, ਉਹਨਾਂ ਦੇ ਆਪਦੇ ਪਿੰਡਾਂ ਦੇ ਨਾਂ ਯਾਦ ਕਰਦੇ ਨੇ। ਜਿਹੜੀ ਖਿੱਚ ਆ, ਮੈਨੂੰ ਲੱਗਦਾ 47 ਤੋਂ ਬਾਅਦ ਇਹ ਤੀਜੀ ਪੀੜ੍ਹੀ 'ਚ ਆ ਕੇ ਹੋਇਆ ਵੀ ਜਿਹੜੀ ਬਾਹਾਂ ਨੂੰ ਬਾਹਾਂ ਉਡੀਕਦੀਆਂ ਨੇ ਜੱਫੀਆਂ ਪਾਉਣ ਲਈ।
ਤੁਸੀਂ ਜ਼ਿਕਰ ਕਰ ਰਹੇ ਸੀ ਤੁਹਾਡੇ ਪਿੰਡ ਦੇ ਕੁਝ ਵਿਅਕਤੀ ਸੀਗੇ, ਸ਼ਖਸੀਅਤਾਂ ਸੀਗੀਆਂ ਜਿਹੜੀਆਂ ਉੱਧਰ ਚਲੇ ਗਈਆਂ, ਤੁਸੀਂ ਮਿਲ ਕੇ ਵੀ ਆਏ ਹੋਵੋਗੇ।
ਜੀ, ਜੀ, ਜੀ।
ਉਹਨਾਂ ਨਾਲ ਗੱਲਬਾਤ ਦਾ ਕਿਸ ਤਰ੍ਹਾਂ ਦਾ ਰਿਹਾ? ਉਹਨਾਂ ਦੀਆਂ ਕੀ ਭਾਵਨਾਵਾਂ ਨੇ, ਕੀ ਆਪਦੀ ਧਰਤੀ ਲਈ ਤੜਪਦੇ ਨੇ, ਜਾਂ ਤੁਸੀਂ ਕੀ ਮਹਿਸੂਸ ਕੀਤਾ ਆਪਦੇ ਉਹਨਾਂ ਨਾਲ ਗੱਲ ਕਰਕੇ?
ਉਹ ਕਾਵਾਂ ਵਾਲੀ ਸਿੱਖਾਂ ਨਨਕਾਣਾ ਸਾਹਿਬ ਤੋਂ ਅੱਧੇ ਘੰਟੇ ਦੂਰੀ 'ਤੇ ਪਿੰਡ ਹੈ ਜੀ। ਅਸੀਂ ਇੰਟਰਨੈਟ ਥਰੂ ਉਹਨਾਂ ਦੇ ਪੋਤੇ ਨਾਲ ਗੱਲ ਕਰਦੇ ਹੁੰਦੇ ਸੀ। ਉਹ ਮੇਰੇ ਪਿੰਡੋਂ ਬਜ਼ੁਰਗ ਨੇ ਸਾਡੇ, ਰਾਣਾ ਮੁਹੰਮਦ ਯਕੂਬ ਤੇ ਰਾਣਾ ਮੁਹੰਮਦ, ਜਿਹੜੇ ਇੱਕ 6 ਸਾਲ ਦਾ ਸੀ, ਇੱਕ 4 ਸਾਲ ਦਾ ਸੀ, ਜਦੋਂ ਆਜ਼ਾਦੀ ਫੈਲੀ ਤਾਂ ਉਦੋਂ ਇੱਧਰੋਂ ਉੱਧਰ ਚਲੇ ਗਏ। ਤਾਂ ਉਹ ਹਜੇ ਸਹਿਕਦੇ ਨੇ ਪਿੰਡ ਆਉਣ ਨੂੰ। ਇਹ ਕਿਤਾਬ ਮੈਂ ਸਮਰਪਿਤ ਵੀ ਉਹਨਾਂ ਨੂੰ ਕਰਦਾ ਜੀ। 47 ਵੇਲੇ ਰੌਂਤੇ ਤੋਂ ਵਿਛੜੇ, ਹੁਣ ਤੀਕ ਪਿੰਡ ਪਰਤਣ ਨੂੰ ਸਹਿਕਦੇ, ਦੋ ਭਰਾਵਾਂ ਰਾਣਾ ਮੁਹੰਮਦ ਯਕੂਬ ਤੇ ਰਾਣਾ ਮੁਹੰਮਦ ਨੂੰ ਸਮਰਪਿਤ, ਜਿਨ੍ਹਾਂ ਨੂੰ ਵਾਘੇ ਦੀ ਬਲਦੀ ਲੀਕਰ ਨੇ ਜੰਮਣ ਭੋਏ ਤੇ ਹੁਣ ਤੀਕ ਨਹੀਂ ਪਰਤਣ ਦਿੱਤਾ। ਉਹਨਾਂ ਦੇ ਅੰਦਰ ਜਿਹੜੀ ਖਿੱਚ ਸੀ, ਜਿਹੜੀ ਉਹਨਾਂ ਦੇ ਅੰਦਰ ਮੁਹੱਬਤ ਸੀ, ਰੋਜ਼ਿਆਂ ਦੇ ਦਿਨ ਚੱਲਦੇ ਸੀ ਜਦੋਂ ਮੈਂ ਗਿਆ ਤੇ ਉਹਨਾਂ ਦਾ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਸੀ, ਢੋਲ ਵੱਜ ਰਹੇ ਸੀ, ਗੁਲਾਬ ਦੇ ਫੁੱਲਾਂ ਦੇ ਹਾਰ ਜਿਹੜੇ ਪਾਏ ਗਏ। ਮੈਨੂੰ ਲੱਗਦਾ 200 ਤੋਂ 300 ਦੇ ਕਰੀਬ ਤਾਂ ਬੱਚਾ ਉੱਥੇ ਇਕੱਠਾ ਹੋਇਆ ਹੋਇਆ ਸੀ। ਉਹ 'ਚ ਇੱਕ ਉਹ ਗੱਲ ਨਹੀਂ ਹੁੰਦੀ, ਆਪਾਂ ਕਹਿੰਦੇ ਹਾਂ ਯਾਰ ਜਾਨ ਕੱਢ ਕੇ ਤਲੀ ਤੇ ਧਰਤੀ, ਉਹਨਾਂ ਨੇ ਜਾਨ ਕੱਢ ਕੇ ਤਲੀ ਤੇ ਰੱਖੀ ਹੋਈ ਸੀ, ਇੰਨਾ ਪਿਆਰ ਕਰਦੇ ਸੀ। ਪਰ ਮੇਰੇ ਲਈ ਜਿਹੜੀ ਇੱਕ ਗੱਲ ਅਚੰਭਾ ਵੀ ਸੀ ਤੇ ਹੈਰਾਨੀ ਵੀ ਸੀ ਤੇ ਮੁਹੱਬਤ ਦਾ ਵੀ ਸਿਖਰ ਸੀ ਵੀ ਕਾਵਾਂ ਵਾਲੀ ਸਿੱਖਾਂ 'ਚ ਬੈਠੇ ਬਾਪੂ ਰਾਣਾ ਮੁਹੰਮਦ ਯਕੂਬ ਨੂੰ ਰੌਂਤੇ ਦੀ ਢਾਬ 'ਚ ਹੁਣ ਕਿੰਨਾ ਕੁ ਪਾਣੀ ਹੈਗਾ ਜਾਂ ਨਹੀਂ, ਉਸ ਚੀਜ਼ ਦਾ ਫਿਕਰ ਸੀ। ਰੌਂਤੇ ਦੀ ਪੱਤੋ ਵਾਲੇ ਰਾਹ ਤੇ ਉਹਨਾਂ ਦੇ ਬਣਾਏ ਹੋਏ ਇੱਕ ਕਮਰੇ ਦਾ ਫਿਕਰ ਸੀ ਵੀ ਉਹ ਹੈਗਾ ਕਿ ਨਹੀਂ। ਉਹ ਮੁਹੱਬਤ ਉਹਨਾਂ ਦੀਆਂ ਅੱਖਾਂ ਵਾਰ-ਵਾਰ ਭਰਦੀਆਂ ਸੀ ਤੇ ਉਸ ਮੁਹੱਬਤ ਨੇ ਮੈਨੂੰ ਵੀ ਜਿਹੜਾ ਭਾਵੁਕ ਕਰ ਦਿੱਤਾ ਉੱਥੇ।
ਗਿੱਲ ਸਾਹਿਬ, ਇਹ 'ਚ ਕੋਈ ਦੋ ਰਾਵਾਂ ਨਹੀਂ ਗੀਆਂ, ਜਦੋਂ ਪਾਕਿਸਤਾਨ ਤੋਂ ਕੋਈ ਆਪਣਾ ਲਹਿੰਦੇ ਪੰਜਾਬ ਤੋਂ ਇੱਧਰ ਆਉਂਦਾ ਤਾਂ ਉਹ ਭਾਵਨਾਵਾਂ ਦੇ ਵੇਗ 'ਚ ਵਹਿੰਦੇ ਹੀ ਵਹਿੰਦੇ ਆ। ਇੱਕ ਧਾਰਨਾ ਬਣੀ ਹੋਈ ਹੈ ਖਾਸ ਕਰਕੇ ਆਪਣੇ ਸਮਾਜ ਦੇ ਵਿੱਚ ਵੀ ਪਾਕਿਸਤਾਨ ਜਾਣਾ, ਜੇ ਚਲੇ ਗਏ ਤਾਂ ਪਤਾ ਨਹੀਂ ਹੋਰ ਕਿਤੋਂ ਦਾ ਵੀਜ਼ਾ ਨਹੀਂ ਲੱਗਣਾ। ਹਕੂਮਤਾਂ ਦਾ ਇੱਕ ਇਹੋ ਜਿਹਾ ਇੱਕ ਮੰਜ਼ਰ ਖੜ੍ਹਾ ਕੀਤਾ ਹੋਇਆ, ਮੀਡੀਆ ਦਾ ਵੀ, ਨੈਸ਼ਨਲ ਮੀਡੀਆ ਉਹ ਇਹੀ ਦੇਖਦਾ ਵੀ ਪਾਕਿਸਤਾਨ ਜੋ ਨਾਂ ਆਉਂਦਾ ਉਹ ਡਰ ਜਿਹਾ ਲੱਗਦਾ। ਕਿਵੇਂ ਦੇਖਦੇ ਹੋ ਇਸ ਨੂੰ?
ਇਹ ਜਿਹੜੇ ਸਾਰੇ ਸਵਾਲ ਨੇ ਜੀ, ਉਹ ਮੈਂ ਇਸ ਕਿਤਾਬ 'ਚ ਬਹੁਤ ਬਾਖੂਬੀ ਕਲੀਅਰ ਕਰਨ ਦਾ ਯਤਨ ਕੀਤਾ ਹੈ। ਇਹ ਵਹਿਮ ਮੇਰੇ ਮਨ 'ਚ ਵੀ ਸੀਗੇ ਇਹ ਸਾਰੀਆਂ ਗੱਲਾਂ, ਪਰ ਮੇਰੇ ਮਨ ਦੀ ਜਿਹੜੀ ਖਿੱਚ ਸੀ ਉਹ ਸਵਾਲਾਂ ਦੇ ਉੱਤੋਂ ਦੀ ਸੀ, ਮੈਂ ਚਲਿਆ ਗਿਆ। ਤੇ ਉਸ ਤੋਂ ਬਾਅਦ ਮੈਂ ਲਗਭਗ ਹਰ ਮੁਲਕ 'ਚ ਜਾ ਚੁੱਕਿਆ, ਕਦੇ ਕੋਈ ਪੁੱਛ-ਗਿੱਛ ਨਹੀਂ ਹੋਈ। ਇਹ ਮੈਨੂੰ ਲੱਗਦਾ ਇੱਕ ਭੁਲੇਖਾ ਸਾਡੇ ਲੋਕਾਂ ਦਾ, ਇਹ ਇੱਕ ਵਹਿਮ ਆ ਜਿਹੜਾ ਪਿਆ ਜਾਂ ਪਾਇਆ ਗਿਆ। ਪਰ ਇਹੋ ਜਿਹੀ ਮੈਨੂੰ ਕੋਈ ਸਮੱਸਿਆ ਪੇਸ਼ ਨਹੀਂ ਆਈ। ਮੈਨੂੰ ਇਹ ਲੱਗਦਾ ਤੁਹਾਡੀ ਨੀਤੀ 'ਚ, ਆਪਦੀ ਨੀਤ ਦੇ ਵਿੱਚ ਕੋਈ ਗਲਤ ਗੱਲ ਨਹੀਂ ਹੋਣੀ ਚਾਹੀਦੀ, ਮੈਂ ਕੁਛ ਗਲਤ ਕਰਨਾ, ਤਾਂ ਜੇ ਤੁਹਾਡੀ ਨੀਤ ਸਾਫ਼ ਆ ਤਾਂ ਮੈਨੂੰ ਲੱਗਦਾ ਕੋਈ ਸਮੱਸਿਆ ਨਹੀਂ ਆਉਂਦੀ।
ਗਿੱਲ ਸਾਹਿਬ, ਦੋਨਾਂ ਪੰਜਾਬਾਂ ਦਾ ਇੱਕ, ਖਾਸ ਕਰਕੇ ਚੜ੍ਹਦੇ ਪੰਜਾਬ 'ਚ ਸਮੱਸਿਆਵਾਂ ਨੇ ਨਸ਼ਾ, ਠੀਕ ਹੈ ਜੀ, ਇੱਥੋਂ ਵਿਦੇਸ਼ ਜਾਣ ਦੀ ਇੱਕ ਚੇਸ਼ਟਾ ਬਣੀ ਹੋਈ ਹੈ, ਕਿਸਾਨ ਸੰਘਰਸ਼ ਆ, ਦੂਜੇ ਸੂਬਿਆਂ ਤੋਂ ਲੋਕਾਂ ਦਾ ਇੱਥੇ ਆ ਕੇ ਵਸਣ ਦਾ ਵੀ ਇੱਕ ਪਲਾਇਨ ਆ। ਕਿਵੇਂ ਦੇਖਦੇ ਹੋ ਉੱਧਰ ਦਾ ਨਜ਼ਰੀਆ ਤੇ ਇੱਧਰ ਦੇ ਨਜ਼ਰੀਏ ਫਰਕ ਹੈ ਕੋਈ?
ਜਿਹੜੀਆਂ ਸਮੱਸਿਆਵਾਂ ਨੇ ਜੀ, ਇਹ ਮੈਨੂੰ ਲੱਗਦਾ ਸਾਰੀ ਦੁਨੀਆ ਦੀਆਂ ਸਮੱਸਿਆਵਾਂ ਨੇ। ਨਸ਼ਾ ਇਹ ਨਹੀਂ ਆਪਾਂ ਕਹਿ ਸਕਦੇ ਇਕੱਲਾ ਇੱਥੇ ਆ, ਨਸ਼ਾ ਸਾਰੀ ਦੁਨੀਆ 'ਚ ਹੈ। ਪਰ ਗੱਲ ਇਹ ਜ਼ਰੂਰ ਆ ਵੀ ਜਿਹੜੀਆਂ ਸਾਡੀਆਂ ਪੰਜਾਬੀਆਂ ਦੀਆਂ ਸਮੱਸਿਆਵਾਂ ਨੇ, ਉਹ ਇੱਕ ਦੂਜੇ ਨਾਲ ਰਲਦੀਆਂ ਨੇ। ਉੱਧਰ ਵੀ ਮਹਿੰਗਾਈ ਦੀ ਮਾਰ ਬਹੁਤ ਹੈ, ਉੱਧਰ ਵੀ ਜਾਣੀ ਕਿ ਇਹ ਜਿਹੜਾ ਨਸ਼ਾ ਥੋੜ੍ਹਾ ਥੋੜ੍ਹਾ ਵੱਧ ਰਿਹਾ, ਨਸ਼ਾ ਆਪਣੇ ਨਾਲੋਂ ਘੱਟ ਹੈ, ਨਸ਼ਾ ਵੱਧ ਰਿਹਾ। ਵਿਦੇਸ਼ ਜਾਣ ਵਾਲੀ ਹੋੜ ਸਾਡੇ ਨਾਲੋਂ ਘੱਟ ਹੈ।
ਥੋੜ੍ਹੇ ਲੋਕ ਸਾਦੇ ਨੇ, ਜਿਨ੍ਹਾਂ ਨੂੰ ਅਸੀਂ ਸਾਡੇ ਵਰਗੇ ਲੋਕ ਭੱਜ ਦੌੜ ਵਾਲੀ ਜ਼ਿੰਦਗੀ ਵਾਲੇ ਬੈਕਵਰਡ ਕਹਿ ਦਿੰਦੇ ਹਾਂ, ਉਹ ਬੈਕਵਰਡ ਨਹੀਂ ਹੈਗੇ, ਉਹ ਸਾਦੇ ਨੇ, ਸੁਖਾਲੇ ਨੇ, ਕੋਠੀਆਂ ਨਹੀਂ ਪਾਈਆਂ, ਬਰਾਂਡਿਆਂ ਵਾਲੇ ਘਰ ਨੇ। ਤਾਂ ਕਿਸਾਨਾਂ ਦੀਆਂ ਖੁਦਕੁਸ਼ੀਆਂ ਸਾਡੇ ਨਾਲੋਂ ਘੱਟ ਨੇ। ਉਹਨਾਂ ਨੇ ਖੇਤੀ ਦੇ ਨਾਲ ਨਾਲ ਜਿੰਨਾ ਵੱਡਾ ਜ਼ਿਮੀਂਦਾਰ ਆ ਉਹਨੇ ਉਨੇ ਵੱਧ ਪਸ਼ੂ ਰੱਖੇ ਨੇ। ਮੇਰਾ ਦੋਸਤ ਆ ਉੱਥੇ ਵਾਕਾ ਪਿੰਡਰ, ਤਾਂ ਉਹਨਾਂ ਨੇ 40 ਮੱਝਾਂ ਰੱਖੀਆਂ ਹੋਈਆਂ ਨੇ, 6 ਭਰਾ ਇਕੱਠੇ ਨੇ, ਆਪਸੀ ਮੁਹੱਬਤ ਜ਼ਿਆਦਾ ਆ। ਮੈਨੂੰ ਲੱਗਦਾ ਕੁਛ ਸਮੱਸਿਆਵਾਂ ਸੁਸਾਇਟੀ, ਸਰਕਾਰ ਵੀ ਜ਼ਿੰਮੇਵਾਰ ਹੁੰਦੀ ਹੈ, ਸਰਕਾਰ ਲੋਕਾਂ ਦਾ ਮਾਈ ਬਾਪ ਹੁੰਦੀ ਆ, ਪਰ ਕੁਛ ਸਮੱਸਿਆਵਾਂ ਸੁਸਾਇਟੀ ਆਪ ਵੀ ਸੁਲਝਾ ਸਕਦੀ ਹੁੰਦੀ ਆ। ਕੁਛ ਗੱਲਾਂ 'ਤੇ ਸਾਨੂੰ ਆਪ ਵੀ ਜਿਹੜਾ ਯਤਨ ਕਰਨ ਦੀ ਲੋੜ ਨੇ।
ਗਿੱਲ ਸਾਹਿਬ, ਤੁਸੀਂ ਗੀਤ ਲਿਖੇ ਨੇ, ਫਿਲਮਾਂ ਲਿਖੀਆਂ ਨੇ, ਸਾਹਿਤ ਲਿਖਿਆ। ਤੁਹਾਡੇ ਗੀਤਾਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਉਹ ਗੱਲ ਉਭਾਰੀ ਜਾਂਦੀ ਹੈ ਸਮਾਜਿਕ ਮੁੱਦਿਆਂ ਨੂੰ ਲੈ ਕੇ ਜਾਂ ਪੰਥਕ ਮੁੱਦਿਆਂ ਨੂੰ ਲੈ ਕੇ ਵੀ ਤੁਹਾਡੇ ਕਈ ਆਏ ਨੇ ਗੀਤ?
ਜੇ ਮੈਨੂੰ ਲੱਗਦਾ ਜਿਹੜੀ ਪੰਥਕ ਮੁੱਦਿਆਂ ਦੀ ਗੱਲ ਹੈ ਜੀ, ਪੰਜਾਬ ਨੂੰ ਸਿੱਖੀ ਤੋਂ ਬਿਨਾਂ ਉਕਰਿਆ ਨਹੀਂ ਜਾ ਸਕਦਾ। ਤਾਂ ਜਿਹੜੀ ਪੰਥਕ ਗੱਲ ਆ ਉਹ ਸਾਡੇ ਬਲੱਡ 'ਚ ਆ, ਸਾਡੇ ਸੁਭਾਅ 'ਚ ਆ ਅਤੇ ਉਹ ਆਉਣੀ ਚਾਹੀਦੀ ਵੀ ਹੈ ਅਤੇ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ ਸਮਾਜਿਕ ਮੁੱਦੇ ਨੇ, ਕਿਸਾਨੀ ਨੂੰ ਲੈ ਕੇ ਕੋਸ਼ਿਸ਼ ਕਰਦੇ ਰਹੀਦਾ ਗੀਤਾਂ 'ਚ ਗੱਲ ਕਰੀਏ, ਜ਼ਮੀਨਾਂ ਦੀ ਜਿਹੜੀ ਵੇਚ ਕੇ ਬਾਹਰ ਜਾਣ ਦੀ ਦੌੜ ਹੈ, ਇਹਦੇ 'ਤੇ ਗੱਲ ਕਰਨ ਦਾ ਯਤਨ ਕਰਦੇ ਰਹੀਦਾ, ਜਾਂ ਆਲੇ ਦੁਆਲੇ ਹੋ ਰਹੀਆਂ ਘਟਨਾਵਾਂ 'ਤੇ ਗੱਲ ਕਰਨ ਦਾ ਯਤਨ ਕਰੀਦਾ। ਪਿਛਲੇ ਦਿਨਾਂ 'ਚ ਮੈਂ ਇੱਕ ਗੀਤ ਆਪ ਗਾ ਕੇ ਵੀ ਰਿਲੀਜ਼ ਕੀਤਾ, ਡਬਲ ਫੇਸ, ਤਾਂ ਉਹ ਜੇ ਤੁਸੀਂ ਸੁਣੋਗੇ ਤਾਂ ਸੁਣਿਆ ਹੋਣਾ, ਤਾਂ ਉਹਦੇ 'ਚ ਤੁਸੀਂ ਮਹਿਸੂਸ ਕਰੋਗੇ ਵੀ ਬਹੁਤ ਵਿਸ਼ਿਆਂ ਨੂੰ ਜਿਹੜਾ ਲੱਭ ਕੇ ਉਹਨਾਂ 'ਤੇ ਗੱਲ ਕਰਨ ਦਾ ਯਤਨ ਕੀਤਾ ਗਿਆ।
ਡਬਲ ਫੇਸ ਦੀ ਗੱਲ ਆਈ, ਤੁਹਾਡੇ ਗੀਤ 'ਚ ਇੱਕ ਮੀਡੀਆ ਬਾਰੇ ਵੀ ਕਈ ਤਰ੍ਹਾਂ ਦਾ ਸਵਾਲ ਚੁੱਕੇ ਗਏ ਨੇ। ਕੀ ਲੋੜ ਪੈ ਗਈ ਸੀ ਚੁੱਕਣ ਦੀ ਸਵਾਲ ਤੇ ਕੀ ਹੈ ਗੱਲ ਉਹ, ਕੀ ਦਰਦ ਕੀ ਹੈ ਮੀਡੀਆ ਪ੍ਰਤੀ?
ਜਿਹੜਾ ਮੀਡੀਆ ਮੈਨੂੰ ਲੱਗਦਾ ਜੀ, ਜਿਹੜਾ ਪੰਜਾਬੀ ਲੋਕਾਂ ਨੂੰ ਕਿਸਾਨ ਸੰਘਰਸ਼ ਵੇਲੇ ਤੋਂ ਲੈ ਕੇ ਹਿੰਦੀ ਮੀਡੀਆ 'ਤੇ ਜਾਂ ਨੈਸ਼ਨਲ ਮੀਡੀਆ 'ਤੇ ਗਿਲਾ ਰਿਹਾ ਕਿ ਉਹ ਸਾਡੀ ਗੱਲ ਨਹੀਂ ਕਰਦੇ, ਉਹ ਸਾਡੀਆਂ ਗੱਲਾਂ ਨੱਪ ਦਿੰਦੇ ਨੇ। ਤਾਂ ਮੈਨੂੰ ਲੱਗਦਾ ਹੁਣ ਪੰਜਾਬੀ ਮੀਡੀਆ ਵੀ ਲਗਭਗ ਉਹ ਤੋਂ ਬਰਾਬਰ ਹੀ ਹੋ ਗਿਆ, ਕਈ ਤਾਂ ਉਹ ਤੋਂ ਗਾਂਹ ਲੰਘ ਚੁੱਕੇ ਨੇ ਵੀ ਲੋਕਾਂ ਦੀਆਂ ਗੱਲਾਂ ਦਿਖਾਉਣ ਦੀ ਬਜਾਏ ਸਰਕਾਰਾਂ ਦੇ ਕਹੇ 'ਤੇ ਚੀਜ਼ਾਂ ਚਲਾਈਆਂ ਜਾਂਦੀਆਂ ਨੇ। ਉਸ ਕਰਕੇ ਮੀਡੀਆ 'ਤੇ ਜਿਹੜਾ ਮੈਂ ਉਸ ਗੀਤ 'ਚ ਕਿਹਾ ਮੀਡੀਆ ਚਲਾਉਂਦਾ ਪੁੱਛ ਪੁੱਛ ਖਬਰਾਂ, ਤਾਂ ਸੱਚੀ ਮੈਨੂੰ ਲੱਗਦਾ ਵੀ ਮੀਡੀਆ ਆਗਿਆ ਲੈ ਕੇ ਗੱਲਬਾਤ ਚਲਾ ਰਿਹਾ ਅਤੇ ਉਹ ਸਾਡੇ ਸਮਾਜ ਦਾ ਚੌਥਾ ਥੰਮ੍ਹ ਸੀ ਮੀਡੀਆ। ਸਾਡੀ ਗੱਲ ਕਿਵੇਂ ਬਾਹਰ ਜਾਣੀ ਸੀ ਮੀਡੀਆ ਥਰੂ, ਤਾਂ ਸਾਡੀਆਂ ਗੱਲਾਂ ਦਾ ਜਿਹੜਾ ਸਾਡੀਆਂ ਭਾਵਨਾਵਾਂ ਦਾ ਗਲਾ ਘੁੱਟ ਰਿਹਾ ਮੀਡੀਆ।
ਮੀਡੀਆ ਇਹ ਗੱਲ ਵੀ ਕਹਿੰਦਾ ਹੈਗਾ ਵੀ ਜਿਹੜੀ ਭਾਰਤੀ ਸੰਵਿਧਾਨ ਤੋਂ ਬਾਹਰ ਹੋ ਕੇ ਗੱਲ ਕਰਦੀ ਆ ਨੈਸ਼ਨਲ ਮੀਡੀਆ 'ਚ ਇਹ ਗੱਲ ਜੀ ਵੀ ਅਸੀਂ ਉਸ ਨੂੰ ਨਹੀਂ ਦਿਖਾ ਸਕਦੇ, ਉਹਨੂੰ ਕਿਵੇਂ ਦੇਖਦੇ ਹੋ ਜੇ ਕੋਈ ਆਪਦੇ ਹੱਕਾਂ ਦੀ ਮੰਗ ਕਰਦਾ?
ਕੀ ਕਿਸਾਨਾਂ ਦਾ ਫਸਲਾਂ ਦੇ ਮੁੱਲ ਲਈ ਲੜਨਾ ਭਾਰਤੀ ਸੰਵਿਧਾਨ ਤੋਂ ਬਾਹਰ ਦੀ ਗੱਲ ਹੈ? ਕੀ ਲੋਕਾਂ ਦਾ ਨੌਕਰੀਆਂ ਮੰਗਣਾ, ਉਸ ਨੌਕਰੀਆਂ ਲਈ ਸੰਘਰਸ਼ ਕਰਦਿਆਂ ਟੈਂਕੀਆਂ 'ਤੇ ਚੜ੍ਹਨਾ ਭਾਰਤੀ ਸੰਵਿਧਾਨ ਤੋਂ ਬਾਹਰ ਦੀ ਗੱਲ ਹੈ? ਕੀ ਆਪਦੀਆਂ ਮੰਗਾਂ ਮਨਵਾਉਣ ਲਈ ਸੜਕਾਂ 'ਤੇ ਬੈਠ ਕੇ ਧਰਨੇ ਦੇਣੇ ਭਾਰਤੀ ਸੰਵਿਧਾਨ ਤੋਂ ਬਾਹਰ ਹੈ? ਕੀ ਨਜ਼ਰਬੰਦ ਬੇਕਸੂਰ ਸਿੱਖਾਂ ਨੂੰ ਜੇਲ੍ਹਾਂ 'ਚੋਂ ਛੁਡਾਉਣ ਲਈ ਧਰਨੇ ਦੇਣੇ ਭਾਰਤੀ ਸੰਵਿਧਾਨ ਤੋਂ ਬਾਹਰ ਦੀ ਗੱਲ ਹੈ? ਗੱਲਾਂ ਸਾਡੀਆਂ ਜਿਹੜੀਆਂ ਹੱਕਾਂ ਦੀਆਂ ਉਹੀ ਨਹੀਂ ਦਿਖਾਈਆਂ ਜਾਂਦੀਆਂ। ਭਾਰਤੀ ਸੰਵਿਧਾਨ ਤੋਂ ਬਾਹਰ ਦੀ ਗੱਲ ਤਾਂ ਜਿਹੜਾ ਬੰਦਾ ਰੋਟੀ ਟੁੱਕ ਕਮਾ ਕੇ ਖਾਂਦਾ ਅਤੇ ਉਹਦਾ ਹਰ ਵੇਲੇ ਕਬੀਲਦਾਰੀ ਸੁਰਤ ਉਹ ਕਿੱਥੇ ਕਰ ਸਕਦਾ।
ਗਿੱਲ ਸਾਹਿਬ, ਤੁਹਾਡੀ ਫਿਲਮ ਸੀ ਜਿਹੜੀ ਸਿੱਧੂ ਮੂਸੇਵਾਲਾ ਨਾਲ ਬਣਾਈ ਗਈ ਸੀ। ਮੂਸੇਵਾਲਾ ਸਾਹਿਬ ਬਦਕਿਸਮਤੀ ਨਾਲ ਅੱਜ ਸਾਡੇ ਵਿੱਚ ਨਹੀਂ ਗੇ। ਉਹਨਾਂ ਦੇ ਜਿਹੜੇ ਗੀਤ ਆਏ ਆ, ਖਾਸ ਕਰਕੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਜੀ, ਉਹਦੇ ਵਿੱਚ ਸਿੱਖੀ ਜਜ਼ਬਾ ਦੇਖਿਆ ਗਿਆ, SYL ਆ, ਵਾਰ ਆ, ਕਿਵੇਂ ਦੇਖਦੇ ਹੋ? ਕਿਉਂਕਿ ਤੁਹਾਡਾ ਉਹਨਾਂ ਨਾਲ ਸਮਾਂ ਬੀਤਿਆ, ਉਹਨਾਂ ਦੇ ਮਨ 'ਚ ਕੀ ਸੀ ਸਿੱਖੀ ਪ੍ਰਤੀ ਜਾਂ ਪੰਥ ਪ੍ਰਤੀ, ਜਿਹੜੀਆਂ ਗਾਣਿਆਂ 'ਚ ਉਹਨਾਂ ਦੇ ਪ੍ਰਗਟਾਵਾ ਹੋ ਰਿਹਾ?
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਜੀ, ਜਿਹੜਾ ਪੰਥਕ ਗੱਲ ਹੋਣੀ, ਪੰਥਕ ਗੱਲ ਬਾਰੇ ਲਿਖਣਾ, ਇਹ ਮੈਨੂੰ ਲੱਗਦਾ ਇਹ ਸਾਨੂੰ ਕਿਸੇ ਤੋਂ ਸਿੱਖਣ ਦੀ ਲੋੜ ਨਹੀਂ ਹੈ, ਜਾਂ ਇਹ ਗੱਲ 'ਤੇ ਕੋਈ ਸ਼ੱਕ ਨਹੀਂ ਹੈ ਵੀ ਸਿੱਧੂ ਦੇ ਮਨ 'ਚ ਇਹ ਸੀ ਜਾਂ ਬਾਅਦ 'ਚ ਆਇਆ ਸੀ। ਇਹ ਸਾਡੇ ਖੂਨ 'ਚ ਹੈ ਅਤੇ ਜਿਹੜਾ ਵੀ ਬੰਦਾ ਮਹਿਸੂਸ ਕਰਦਾ ਹੋ ਰਹੇ ਧੱਕੇ ਬਾਰੇ ਤਾਂ ਉਹਦੇ ਗੀਤਾਂ 'ਚੋਂ ਇਹ ਗੱਲ ਆਉਣੀ ਸੁਭਾਵਿਕ ਹੈ। ਤਾਂ ਸਿੱਧੂ ਦੇ ਅੰਦਰ ਜਿਹੜਾ ਧਰਮ ਪ੍ਰਤੀ ਬਹੁਤ ਸਤਿਕਾਰ ਸੀ ਅਤੇ ਉਹ ਇਹ ਨਹੀਂ ਵੀ ਉਹ ਹੁਣ ਗੀਤ ਆਏ ਤਾਂ ਆਪਾਂ ਕਹੀਏ ਹੁਣ ਆ ਗਿਆ, ਉਹ ਪਹਿਲੇ ਦਿਨ ਤੋਂ ਯਾਨੀ ਕਿ ਧਾਰਮਿਕ ਮੁੱਦਿਆਂ 'ਤੇ ਗੱਲਾਂ ਸੁਣਦਾ ਸੀ, ਪੜ੍ਹਦਾ ਸੀ ਅਤੇ ਉਹਨੂੰ ਉਹ ਜਿਹੜੀਆਂ ਤਕਲੀਫਾਂ ਪੀੜਾ ਮਹਿਸੂਸ ਕਰਦਾ ਸੀ।
ਸਿੱਧੂ ਮੂਸੇਵਾਲੇ ਦੇ ਗੀਤਾਂ ਤੋਂ ਬਾਅਦ, ਉਹਨਾਂ ਦੇ ਦੇਹਾਂਤ ਤੋਂ ਬਾਅਦ ਵੀ ਜਦੋਂ ਗੀਤ ਗਾਉਂਦੇ ਸੀ, ਇੱਥੇ ਜਿਉਂਦੇ ਸੀ, ਉਦੋਂ ਵੀ ਗੱਲ ਚੱਲੀ ਸੀ ਵੀ ਪੱਗ ਦੀ ਜਿਹੜੀ ਗੱਲ ਹੈਗੀ ਉਹ ਦੁਨੀਆ ਭਰ 'ਚ ਚੱਲੀ ਹੈ ਸਿੱਧੂ ਮੂਸੇਵਾਲੇ ਕਰਕੇ। ਉਹ ਕੀ ਕੰਸੈਪਟ ਹੈ, ਕਿਉਂ ਇਹ ਧਾਰਨਾ ਬਣੀ?
ਉਹ ਮੁਹੱਬਤ ਕਰਦਾ ਸੀ ਪੱਗ ਨੂੰ। ਉਹ ਇੱਕ ਗੀਤ 'ਚ ਕਹਿੰਦਾ ਵੀ ਟਾਵਲ ਨਹੀਂ ਸਿਰ 'ਤੇ ਆ ਮਾਣ ਜੱਟਾਂ ਦੇ, ਹੈ ਨਾ। ਉਹ ਪੱਗ ਨੂੰ ਮਾਣ ਸਮਝਦਾ ਸੀਗਾ। ਉਹ ਕਹਿੰਦਾ ਸੀ ਪੱਗ ਨੂੰ ਮੈਂ ਦੁਨੀਆ 'ਚ ਲੈ ਕੇ ਜਾਣਾ। ਅਤੇ ਸੱਚੀ 'ਚ ਤੁਸੀਂ ਕਾਲਿਆਂ ਗੋਰਿਆਂ 'ਚ ਜਦੋਂ ਜਾ ਕੇ ਦੇਖੋਗੇ ਤਾਂ ਉਹ ਕਹਿੰਦੇ ਪੱਗ ਬੰਨ੍ਹੀ ਵਾਲੇ ਬੰਦੇ ਨੂੰ ਕਹਿੰਦੇ ਉਹ you know Sidhu Moosewala. ਤਾਂ ਪੱਗ ਨੂੰ ਸੱਚੀ ਦੁਨੀਆ 'ਚ ਲੈ ਕੇ ਗਿਆ ਅਤੇ ਉਹ ਹੋਰ ਵੀ ਬਹੁਤ ਦੂਰ ਲੈ ਕੇ ਜਾਣਾ ਚਾਹੁੰਦਾ ਸੀ। ਉਹ ਸਾਡੇ ਮਾੜੇ ਭਾਗ ਨੇ ਵੀ ਉਹ ਸਾਡੇ ਵਿੱਚ ਨਹੀਂ ਆ।
ਮੂਸੇਵਾਲਾ ਸਾਹਿਬ ਤੁਹਾਡੇ ਬੇਲੀ ਰਹੇ ਨੇ, ਹੁਣ ਨਿਆਂ ਦੀ ਗੱਲ ਚੱਲਦੀ ਹੈ ਉਹਨਾਂ ਦੀ ਮੌਤ ਤੋਂ ਬਾਅਦ, ਪਰਿਵਾਰ ਉਹਨਾਂ ਦਾ, ਬਲਕੌਰ ਸਿੰਘ ਜੀ, ਸਾਰੇ ਮਾਤਾ ਜੀ, ਉਹ ਹਰ ਥਾਂ ਦੇ ਉੱਤੇ ਇਹੀ ਗੱਲ ਕਹਿੰਦੇ ਨੇ ਸਾਨੂੰ ਨਿਆਂ ਨਹੀਂ ਮਿਲਿਆ।
ਜੀ ਜੀ।
ਤੁਸੀਂ ਦੋਸਤ ਹੋ,
ਅਸੀਂ ਜਿਵੇਂ ਉਹ ਕਹਿੰਦੇ ਨੇ ਜੀ, ਪਹਿਲੀ ਗੱਲ ਤਾਂ ਜੋ ਉਹਨਾਂ ਦੀ ਪੀੜ ਹੈ ਉਹ ਉਹੀ ਮਹਿਸੂਸ ਕਰ ਸਕਦੇ ਨੇ। ਅਸੀਂ ਸਿੱਧੂ ਨਾਲ ਸਮਾਂ ਗੁਜ਼ਾਰਿਆ, ਤਕਲੀਫ ਤਾਂ ਜਾਣੀ ਸਾਡੇ ਵਰਗਿਆਂ ਨੂੰ ਝੱਲਣੀ ਬਹੁਤ ਔਖੀ ਹੈ ਅਤੇ ਜਿਹੜੇ ਮਾਂ ਬਾਪ ਨੇ, ਜਿਹੜੀ ਮਾਂ ਨੇ ਉਹਨੂੰ ਢਿੱਡੋਂ ਜਨਮ ਦਿੱਤਾ ਸੀ, ਉਹਨਾਂ ਲਈ ਜੋ ਉਹ ਤਕਲੀਫ ਆ ਉਦੋਂ ਲਫ਼ਜ਼ਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਹਾਂ, ਇਨਸਾਫ ਲਈ ਜਿਹੜੀ ਉਹ ਗੱਲ ਕਰ ਰਹੇ ਨੇ ਅਤੇ ਉਹਦੇ 'ਤੇ ਜਿਹੜਾ ਦੇਰੀ ਹੋ ਰਹੀ ਆ, ਕੰਮ ਘੱਟ ਹੋ ਰਿਹਾ ਜਿਵੇਂ ਉਹ ਕਹਿੰਦੇ ਨੇ ਪਰਿਵਾਰ ਸਾਰਾ, ਅਤੇ ਉਹ ਬਹੁਤ ਮੰਦਭਾਗਾ ਕਿਸੇ ਦਾ ਜਵਾਨ ਪੁੱਤ ਚਲਿਆ ਜਾਣਾ ਅਤੇ ਉਹਦੇ ਵਾਸਤੇ ਇਨਸਾਫ ਨਾ ਮਿਲਣਾ, ਇੱਦੋਂ ਮੰਦਭਾਗਾ ਮੈਨੂੰ ਲੱਗਦਾ ਸਰਕਾਰਾਂ ਲਈ ਕੋਈ ਗੱਲ ਇੱਦੋਂ ਮੰਦੀ ਨਹੀਂ ਹੋ ਸਕਦੀ।
ਤੁਹਾਡੇ ਲਿਖੇ ਸਾਹਿਤ ਚੋਂ, ਗੱਲਾਂ ਚੋਂ ਇੱਕ ਗੱਲ ਹੋਰ ਉੱਭਰਦੀ ਆ ਵੀ ਜਿਹੜੇ ਪ੍ਰਵਾਸੀ ਨੇ, ਇੱਥੋਂ ਦੇ ਜਿਹੜੇ ਪੰਜਾਬੀ ਨੇ ਉਹ ਕੈਨੇਡਾ ਜਾ ਰਹੇ ਨੇ, ਦੂਜੇ ਸੂਬਿਆਂ ਤੋਂ ਪੰਜਾਬ 'ਚ ਆ ਰਹੇ। ਤੁਸੀਂ ਇੱਕ ਚਿੰਤਾ ਜ਼ਾਹਰ ਕਰਦੇ ਹੋ ਉਹਨਾਂ ਦੇ ਇੱਥੇ ਆਉਣ ਦੀ, ਅਸੀਂ ਵੀ ਤਾਂ ਕੈਨੇਡਾ ਜਾਂਦੇ ਹਾਂ ਨਾ।
ਮੈਂ ਪ੍ਰਵਾਸੀਆਂ ਦੇ ਇੱਥੇ ਆਉਣ ਦੀ ਚਿੰਤਾ ਜ਼ਾਹਰ ਕਰਨ ਤੋਂ ਪਹਿਲਾਂ ਆਪਣੇ ਲੋਕਾਂ ਦੇ ਇੱਥੇ ਜਾਣ ਤੋਂ ਸ਼ਿਕਾਇਤ ਕਰਦਾ। ਮੈਂ ਕਹਿੰਦਾ ਸਾਡੇ ਖੇਤਾਂ ਪਿੰਡਾਂ ਨੇ ਉਜੜੇ ਤਾਂ ਰਹਿਣਾ ਨਹੀਂ, ਤੇ ਬਹੁਤਾ ਟਾਈਮ ਬੇਗਾਨਿਆਂ ਵੀ ਸਰਦਾਰ ਜੀ ਕਹਿਣਾ ਨਹੀਂ। ਜੇ ਅਸੀਂ ਇਹਨੂੰ ਛੱਡ ਕੇ ਜਾਵਾਂਗੇ ਤਾਂ ਹੋਰ ਥਾਵਾਂ ਤੋਂ ਆ ਕੇ ਲੋਕ ਇੱਥੇ ਬਹਿਣਗੇ। ਇਹ ਧਰਤੀ ਕਰਮਾਂ ਵਾਲੀ ਧਰਤੀ ਆ, ਇਹ ਬੰਦੇ ਹਰੇ ਕਰਨ ਵਾਲੀ ਧਰਤੀ ਆ, ਇਹਨੇ ਉਜੜੀ ਨਹੀਂ ਰਹਿਣਾ, ਇਹਨੇ ਵਾਸਾ ਹੀ ਦੇਣਾ। ਸਾਡਾ ਛੱਡ ਕੇ ਜਾਣਾ ਬਹੁਤ ਮੰਦਭਾਗਾ, ਮੈਂ ਇਸ ਦੀ ਸ਼ਿਕਾਇਤ ਕਰਦਾ। ਉਹਨਾਂ ਦੇ ਆਉਣ ਦਾ ਵੀ ਮੈਂ ਇਹ ਕਹਿੰਦਾ, ਜਦੋਂ ਸਾਨੂੰ ਹੋਰ ਕਿਤੇ ਜਾ ਕੇ ਜ਼ਮੀਨਾਂ ਖਰੀਦ ਕੇ ਰਹਿਣ ਦਾ ਹੱਕ ਨਹੀਂ, ਤਾਂ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ। ਮੈਂ ਕਿਸੇ ਦੇ ਇੱਥੇ ਆ ਕੇ ਮਿਹਨਤ ਕਰਨ 'ਤੇ ਦੁੱਖ ਨਹੀਂ ਮਨਾਉਂਦਾ, ਮੈਂ ਆਪਦਿਆਂ ਨਾਲ ਉਦੋਂ ਵੱਧ ਸ਼ਿਕਾਇਤ ਕਰਦਾ, ਤੁਸੀਂ ਇਹਨੂੰ ਸੁੰਨਾ ਛੱਡ ਕੇ ਜਾ ਰਹੇ ਹੋ।
ਇਹ ਤਾਂ ਹਕੂਮਤਾਂ ਦੇ ਕਾਨੂੰਨ ਨੇ ਨਾ ਵੀ ਕਿਹੜੇ ਸੂਬੇ ਤੁਸੀਂ ਜ਼ਮੀਨ ਖਰੀਦ ਸਕਦੇ ਹੋ, ਕਿਹੜੇ 'ਚ ਨਹੀਂ ਖਰੀਦ ਸਕਦੇ। ਕੀ ਲੱਗਦਾ ਤੁਹਾਨੂੰ ਪੰਜਾਬੀਆਂ ਨਾਲ ਇਸ ਗੱਲ 'ਚ ਕੋਈ ਵਿਤਕਰਾ?
ਵਿਤਕਰਾ ਮੈਂ ਮਹਿਸੂਸ ਕਰਦਾ ਜੀ ਵੀ ਸਾਨੂੰ ਸਾਰਿਆਂ ਨੂੰ ਜਿਹੜੇ ਬਰਾਬਰ ਦੇ ਅਧਿਕਾਰ ਹੋਣੇ ਚਾਹੀਦੇ ਨੇ ਸਾਰੇ ਦੇਸ਼ 'ਚ। ਜੇ ਹੋਰ ਸਟੇਟਾਂ ਤੋਂ ਭਾਈਚਾਰਾ ਆ ਕੇ ਇੱਥੇ ਚੀਜ਼ਾਂ, ਜ਼ਮੀਨਾਂ ਖਰੀਦ ਸਕਦਾ, ਤਾਂ ਪੰਜਾਬੀਆਂ ਨੂੰ ਵੀ ਬਾਹਰ ਜਾ ਕੇ ਚੀਜ਼ਾਂ ਖਰੀਦਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ।
ਫਿਰ ਤੁਹਾਡੀ ਕਿਤਾਬ 'ਤੇ ਹੀ ਆਉਂਦੇ ਹਾਂ, ਅੰਤ ਆਪਾਂ ਇਸੇ ਗੱਲ ਨਾਲ ਕਰਾਂਗੇ। ਹੈਲੋ ਮੈਂ Lahore ਤੋਂ Bolda, ਇਹਦਾ ਉਰਦੂ ਐਡੀਸ਼ਨ ਵੀ ਤੁਸੀਂ ਛਾਪਿਆ, ਉਹਦੀ ਚਰਚਾ ਆਪਾਂ ਕਰੀਏ।
ਉਰਦੂ ਐਡੀਸ਼ਨ ਦੇ ਵਿੱਚ ਅਸੀਂ, ਉਰਦੂ ਨਹੀਂ, ਸ਼ਾਹਮੁਖੀ ਪੰਜਾਬੀ, ਇਹਦੇ 200 ਕਾਪੀ ਅਸੀਂ ਛਾਪੀ ਸੀ। ਅਤੇ ਅਸੀਂ ਤਾਂ ਇੱਕ ਇਹ ਛਾਪਿਆ ਸੀ ਵੀ ਚਲੋ ਆਪਾਂ ਦੋ ਭਾਸ਼ਾਵਾਂ 'ਚ ਛਾਪ ਦਈਏ, ਵੀ ਉੱਧਰਲੇ ਭਾਈਆਂ ਭਰਾਵਾਂ ਤੱਕ, ਮਿੱਤਰਾਂ ਦੋਸਤਾਂ ਨੂੰ ਤੋਹਫਾ ਦੇਣ ਵਜੋਂ ਛਾਪੀ ਸੀ 200 ਕਾਪੀ। ਪਰ ਇਹਦੀ ਹੁਣ ਡਿਮਾਂਡ ਇੰਨੀ ਜ਼ਿਆਦਾ ਆ ਉੱਧਰੋਂ ਵੀ, ਤਾਂ ਸਾਡੀ ਕੋਸ਼ਿਸ਼ ਆ ਛੇਤੀ ਇਹਨੂੰ Lahore ਪਹੁੰਚਦੀ ਕਰੀਏ ਅਤੇ ਇਹਦੇ ਵੀ ਅਗਲੇ ਐਡੀਸ਼ਨ ਆ ਜਿਹੜੇ ਉਹ ਛਪਣੇ ਸ਼ੁਰੂ ਹੋ ਚੁੱਕੇ ਆ। ਤਾਂ ਹੁਣ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ Lahore ਤੋਂ ਇਹ ਕਿਤਾਬ ਆ ਜਿਹੜੀ ਮਿਲਣ ਲੱਗ ਜੂਗੀ।
ਤੁਸੀਂ ਨੌਜਵਾਨ ਲੇਖਕ ਹੋ, ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਦੋਨਾਂ ਪੰਜਾਬਾਂ ਨੂੰ?
ਦੋਨਾਂ ਪੰਜਾਬਾਂ ਲਈ ਮੈਂ ਇੱਕ ਗੱਲ ਲਿਖਦਾ ਜਿਹੜੀ ਮੈਂ ਚਾਹੁੰਦਾ ਵੀ ਇਵੇਂ ਹੋ ਜਾਣਾ ਚਾਹੀਦਾ। ਕਿਤਾਬ ਦੇ ਜਿਹੜੇ ਪਹਿਲੇ ਦੂਜੇ ਪੰਨੇ 'ਚ, ਅਣਚਾਹੀ ਵੰਡ ਨੇ ਰੂਹਾਂ ਨੂੰ ਬਸ ਰੋਗ ਜਿਹਾ ਇੱਕ ਲਾ ਦਿੱਤਾ, ਅਣਚਾਹੀ ਵੰਡ ਨੇ ਰੂਹਾਂ ਨੂੰ ਬਸ ਰੋਗ ਜਿਹਾ ਇੱਕ ਲਾ ਦਿੱਤਾ, ਕਈਆਂ ਨੇ ਆਪਣੀ ਹਉਮੈ ਲਈ ਮਾਸੂਮਾਂ ਨੂੰ ਬਲੀ ਚੜ੍ਹਾ ਦਿੱਤਾ। ਲੀਕਾਂ ਤਾਂ ਖਿੱਚੀਆਂ ਗਈਆਂ ਨੇ, ਪਰ ਕਿੱਥੇ ਲਿਖਿਆ ਢਹਿਣੀਆਂ ਨਹੀਂ। ਅੱਲਾ ਵਾਹਿਗੁਰੂ ਮਿਹਰ ਕਰੇ, ਵੇਖਿਓ ਦੂਰੀਆਂ ਰਹਿਣੀਆਂ ਨਹੀਂ, ਤੁਸੀਂ ਵੇਖਿਓ ਦੂਰੀਆਂ ਰਹਿਣੀਆਂ ਨਹੀਂ। ਮੁਹੱਬਤ ਵੰਡੀਏ, ਪਿਆਰ ਵੰਡੀਏ, ਪਿਆਰ ਕਰੀਏ, ਇੱਕ ਦੂਜੇ ਨੂੰ ਨੇੜਿਓਂ ਹੋ ਕੇ ਮਹਿਸੂਸ ਕਰੀਏ। ਉਹ ਸਾਡੀਆਂ ਬਾਹਾਂ ਨੇ, ਅਸੀਂ ਉਹਨਾਂ ਦੀਆਂ ਬਾਹਾਂ, ਇੱਕੋ ਖੂਨ ਆ, ਇੱਕੋ ਭਾਈ ਆਂ ਅਸੀਂ, ਸਾਰੇ ਰਲ ਕੇ ਰਵਾਂਗੇ ਤਾਂ ਜਿਹੜਾ ਇਹ ਸਾਰਾ ਖਿੱਤਾ ਇੱਕ ਆਪਦੇ ਆਪ 'ਚ ਸਰਦਾਰ ਮਹਿਸੂਸ ਕਰੂਗਾ, ਆਰਥਿਕ ਤੌਰ 'ਤੇ ਵੀ, ਸਮਾਜਿਕ ਤੌਰ 'ਤੇ ਵੀ, ਭਾਵਨਾਤਮਕ ਤੌਰ 'ਤੇ ਵੀ।